ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਨਾ ਵੀਡੀਓ ਪਾਈ ਸੀ 2 ਕੁ ਦਿਨ ਪਹਿਲਾਂ ਮੂਲੀਆਂ ਦੀ, ਵੀ ਯੂਰੀਆ ਤੋਂ ਬਿਨਾਂ ਦੇਖੋ ਮੂਲੀਆਂ ਆਪਣੀਆਂ, ਹਨਾ। ਤੇ ਕਈ ਭਰਾਵਾਂ ਨੇ ਵਧੀਆ ਜਾਣੀ ਕਮੈਂਟ ਕਰੇ, ਕਈਆਂ ਨੇ ਫੋਨ ਵੀ ਕਰੇ, ਕਈ ਮੰਨਣ ਵਾਲੇ ਵੀ ਨੇ, ਕਈ ਨਹੀਂ ਮੰਨਣ ਵਾਲੇ ਵੀ। ਤੇ ਕਸਟਮਰ ਵੀ ਇਦਾਂ ਹੀ ਆ, ਹਨਾ, ਕਈ ਮੰਨ ਲੈਂਦੇ ਆ ਵੀ ਚਲੋ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਚਲੋ ਤੁਹਾਡੇ ਤੇ ਯਕੀਨ ਆ, ਕਈ ਨਹੀਂ ਮੰਨਦੇ ਵੀ ਯੂਰੀਆ ਕਹਿ ਦਿੰਦੇ ਆ ਵੀ ਅਸੀਂ ਪਾਉਂਦੇ ਨਹੀਂ, ਪਰ ਫੇਰ ਵੀ ਕਿਸਾਨ ਪਾ ਦਿੰਦੇ ਆ। ਸੋ ਦੇਖੋ, ਆਪਣਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਤੇ ਜਿਹਨੇ ਮੰਨਣਾ ਮੰਨ ਲਵੇ, ਜਿਹਨੇ ਨਹੀਂ ਮੰਨਣਾ ਨਾ ਮੰਨੇ। ਤੇ ਬਾਕੀ ਜਿਹੜੀ ਹਨਾ ਬਿਨਾਂ ਯੂਰੀਏ ਤੋਂ ਦੇਸੀ ਜਿਹੜੀਆਂ ਖਾਦਾਂ ਨਾਲ ਤਿਆਰ ਹੋਈ ਹੁੰਦੀ ਸਬਜ਼ੀ ਆ ਗਈ, ਤੇ ਉਹਦਾ ਟੇਸਟ ਦਾ ਅਲੱਗ ਹੀ ਪਤਾ ਲੱਗ ਜਾਂਦਾ ਆਪਾਂ ਨੂੰ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗੋਭੀ ਦੇ ਵਿੱਚ ਆਪਾਂ ਖੜੇ ਹਾਂ ਨਾ, ਗੋਭੀ ਦੀ ਫਸਲ ਆਪਣੀ ਹੋ ਗਈ 35 ਦਿਨਾਂ ਦੀ ਅੱਜ। ਤੇ 35 ਦਿਨਾਂ ਦੀ ਗੋਭੀ ਦੇ ਵਿੱਚ ਆਪਾਂ ਇੱਕ ਵਾਰ ਵੀ ਯੂਰੀਆ ਨਹੀਂ ਪਾਇਆ। ਤੇ ਨਹੀਂ ਨਾ ਕਈ ਕਹਿ ਦਿੰਦੇ ਆ ਭਰਾ ਵੀ ਹਨਾ ਯੂਰੀਆ ਤੋਂ ਬਿਨਾਂ ਗੋਭੀ ਹੁੰਦੀ ਨਹੀਂ, ਤੇ ਕਿਉਂਕਿ ਫੁੱਲ ਨਹੀਂ ਸਹੀ ਬਣਦਾ ਹਨਾ, ਟਾਈਮ ਤੇ ਲੱਗਦਾ ਨਹੀਂ ਫੁੱਲ। ਤੇ ਅੱਜ ਆਪਾਂ ਦਿਖਾਉਣੇ ਆ ਤੁਹਾਨੂੰ 35 ਦਿਨਾਂ ਦੀ ਜਿਹੜੀ ਆਪਣੀ ਗੋਭੀ ਹੋ ਗਈ ਹਨਾ ਬਿਨਾਂ ਯੂਰੀਆ ਤੋਂ, ਫੁੱਲ ਵੀ ਚੱਕੇ ਹੋਏ ਨੇਗੇ, ਫੁੱਲ ਵੀ ਦਿਖਾਉਣੇ ਆ ਤੁਹਾਨੂੰ। ਤੇ ਹੁਣ ਵੀ ਦੇਸੀ ਖਾਦ ਦੀ ਆਪਾਂ ਵਰਤੋਂ ਕਰਦੇ ਆ, ਕਿਉਂਕਿ ਪਾਣੀ ਹਨਾ ਲਾਉਣਾ ਸੀ, ਮਿੱਟੀ ਲਾ ਕੇ ਫਿਰ ਪਾਣੀ ਲਾਵਾਂਗੇ। ਆ ਤੁਸੀਂ ਦੇਖ ਸਕਦੇ ਹੋ ਚੰਦਨ ਹਨਾ ਖਾਲੀਆਂ ਦੇ ਵਿੱਚ ਜਿਹੜੀ ਖਾਦ ਆ ਉਹ ਪਾ ਵੀ ਰਿਹਾ। ਬਾਕੀ ਚੰਦਨ ਤੋਂ ਵੀ ਪੁੱਛਦੇ ਆ ਆਪਾਂ। ਚੰਦਨ।
ਹਾਂਜੀ।
ਠੀਕ ਠਾਕ ਆ?
ਹਾਂਜੀ ਹਾਂ, ਬਿਲਕੁਲ ਠੀਕ।
ਤੇ ਇੱਕ ਗੱਲ ਐਂ ਦੱਸ, ਇਹ ਆਪਾਂ ਗੋਭੀ ਲਾਈ ਕਦੋਂ ਸੀ, ਵੀ ਕਿੰਨੇ ਦਿਨਾਂ ਦੀ ਹੋ ਗਈ?
ਇਹ 35-36 ਰੋਜ਼ ਕਾ ਹੋ ਗਿਆ ਗੋਭੀ।
35-36। ਹਾਂ। ਕਿੰਨੀ ਤਰੀਕ ਨੂੰ ਲਾਈ ਸੀ? ਇੱਧਰ ਨੂੰ ਹੋ, ਥੋੜਾ ਹਨੇਰਾ ਪੈਂਦਾ।
ਇਹ 26 ਤਾਰੀਖ ਨੂੰ ਲਾਇਆ ਸੀ ਜੀ।
26 ਸਤੰਬਰ ਨੂੰ।
ਹਾਂ ਜੀ, ਹਾਂ।
ਤੇ ਅੱਜ ਹੋ ਗਈ?
ਅੱਜ 1।
1 ਨਵੰਬਰ। 26 ਤੋਂ 26 ਅਕਤੂਬਰ ਤੇ ਇੱਕ ਮਹੀਨਾ ਹੋ ਗਿਆ ਤੇ 5 ਦਿਨ ਹੋਰ ਲਾ ਲਾ, 35-37 ਦਿਨ ਹੋ ਗਏ ਹਨਾ।
35-36 ਰੋਜ਼ ਹੋ ਗਏ।
ਤੇ ਇਹਦੇ ਵਿੱਚ ਐਂ ਦੱਸ ਦੇ ਵੀ ਤੈਂ ਕਿੰਨੀ ਵਾਰੀ ਯੂਰੀਆ ਪਾਤਾ?
ਨਾ, ਯੂਰੀਆ ਤਾਂ ਮੈਂ ਪਾਇਆ ਨਹੀਂ।
ਯੂਰੀਆ ਪਾਇਆ ਨਹੀਂ। ਕਈ ਭਰਾ ਕਹਿ ਦਿੰਦੇ ਆ ਵੀ ਤੁਸੀਂ ਇਦਾਂ ਹੀ ਵੀਡੀਓ ਬਣਾ ਕੇ ਪਾ ਦਿੰਦੇ ਹੋ ਵੀ ਹਨਾ ਪਾਉਂਦੇ ਹੋਵੋਗੇ।
ਭਰਾ ਨੂੰ ਕੀ ਪਤਾ ਲੱਗਦਾ।
ਹਾਂ, ਤੇ ਜਦੋਂ
ਆ ਕੇ ਫਿਰ ਦੇਖੇਗਾ ਤਾਂ ਹੀ ਪਤਾ ਲੱਗੂ।
ਤੇ ਬਾਕੀ ਟੇਸਟ ਦਾ ਵੀ ਬਹੁਤ ਫਰਕ ਹੁੰਦਾ ਹਨਾ ਚੀਜ਼ ਦਾ। ਤੇ ਇਹਦੇ ਵਿੱਚ ਜਿਹੜੀ ਆਪਾਂ ਖਾਦ ਪਾਉਣੇ ਆ, ਖਾਦ ਵੀ ਤੁਹਾਨੂੰ ਦਿਖਾ ਦਈਏ ਦੋਸਤੋ। ਪਹਿਲਾਂ ਵੀ ਇਹਦੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਆ। ਆਹ ਖਾਦ ਵਰਤਦੇ ਹੁੰਦੇ ਆ, ਸਾਡੀ ਦੇਸੀ ਖਾਦ ਆ ਇਹ। ਇਹ ਗੰਡੋਇਆਂ ਵਾਲੀ ਖਾਦ ਆ ਜੀ, ਵਰਮੀ ਕੰਪੋਸਟ। ਇਹ ਚੰਦਨ ਕਿੰਨੀ ਵਾਰੀ ਪਾਤੀ?
ਇਹ ਦੂਜਾ ਗੇਰੀ ਪਾਉਂਦਾ, ਇੱਕ ਗੇਰੀ ਪਹਿਲੇ ਪਾਇਆ ਸੀ।
ਇੱਕ ਵਾਰੀ ਪਹਿਲਾਂ ਜਦੋਂ ਆਪਾਂ ਮਿੱਟੀ ਲਾਈ ਆ ਉਦੋਂ ਪਾਤੀ ਹਨਾ?
ਹਾਂ, ਹਾਂ।
ਇੱਕ ਵਾਰੀ ਤੇ ਹੁਣ ਇੱਕ ਵਾਰੀ ਹੋਰ ਮਿੱਟੀ ਲਾਉਣੀ ਆਗੀ ਤੇ ਉਹ ਤੋਂ ਪਹਿਲਾਂ ਅਸੀਂ ਪਾ ਰਹੇ ਹਾਂ। ਤੇ ਇਹਦੀ ਗੜਾਈ ਕਿੰਨੀ ਵਾਰੀ ਕਰਤੀ ਆਪਾਂ?
ਇੱਕ ਗੇਰੀ ਗੁਡਾਈ ਕਰਤਾ ਜੀ।
ਇੱਕ ਵਾਰੀ ਹੱਥਾਂ ਨਾਲ ਗੜਾਈ ਕਰੀ ਆ।
ਹਾਂ ਜੀ, ਹਾਂ।
ਤੇ ਉਦੋਂ ਬਾਅਦ ਉਹ ਮਸ਼ੀਨ ਨਾਲ ਦੋਸਤੋ, ਆ ਮਸ਼ੀਨ ਨਾਲ ਮਿੱਟੀ ਲਾ ਦੇਣੀ ਆ। ਹੁਣ ਵੀ ਇਦਾਂ ਹੀ ਅਸੀਂ ਮਿੱਟੀ ਲਾ ਦੇਣੀ ਆਗੀ। ਤੇ ਇਹਦੇ ਵਿੱਚ ਆਪਾਂ ਕੋਈ ਕੱਖਾਂ ਵਾਲੀ ਸਪਰੇਅ ਨਹੀਂ ਕਰੀ ਹੈਗੀ।